ਅੱਜ ਬੰਦਗੀ ਵਾਲੇ ਨਾਮ ਜਪਣ ਵਾਲਿਆਂ ਦੀ ਜਗ੍ਹਾ ਤੇ ਬੈਠੇ ਹੋ, ਇੱਥੋਂ ਨਾਮ ਮੰਗ ਕੇ ਜਾਣਾ ਹੈ। ਸਭ ਤੋਂ ਵੱਡਾ ਪੁੰਨ ਹੈ। ਚਿੱਤ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਹੋ, ਪਾਤਸ਼ਾਹ ਸਾਡੀ ਝੋਲੀ ਵਿੱਚ ਨਾਮ ਪਾਓ। ਸੁਰਤ ਜੋੜ ਕੇ ਆਖੀਏ, ਮਹਾਰਾਜ ਕਿਰਪਾ ਕਰੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਆਪਣਾ, ਸਾਰੇ ਮੰਗੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਆਪਣਾ, ਗੱਜ ਕੇ ਮਿਲ ਮੇਰੇ ਗੋਬਿੰਦ, ਮਿਲ ਮੇਰੇ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੋ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੋ, ਨਾਮ ਬਿਨਾ ਤ੍ਰਿਗ ਤ੍ਰਿਗ ਅਸ, ਨਾਮ ਬਿਨਾ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਇੱਕ ਛੋਟੀ ਜਿਹੀ ਬੇਨਤੀ ਕਰਨੀ, ਮਿੰਟ 5-7 ਰਹਿ ਗਏ। ਸਾਧ ਸੰਗਤ, ਤੁਸੀਂ ਵੀ ਜਪਿਓ, ਮੇਰੇ ਲਈ ਵੀ ਅਰਦਾਸ ਕਰਿਓ।
ਇਹਨੂੰ ਐ ਸਮਝਿਓ ਵੀ ਇਹ ਪਾਤਸ਼ਾਹ ਨੇ ਸਾਨੂੰ ਹੋਮਵਰਕ ਦਿੱਤਾ ਹੈ। This is your homework. Homework ਸਮਝਦੇ ਹੋ? ਜਿਹੜਾ ਬੱਚਾ ਸਕੂਲੋਂ ਆ ਕੇ ਘਰ ਪੜ੍ਹਾਈ ਨਾ ਕਰੇ, ਉਹਦਾ ਰਿਜ਼ਲਟ ਫੇਲ ਹੁੰਦਾ। ਤੁਸੀਂ ਕਿੰਨਾ ਰੌਲਾ ਪਾਉਂਦੇ ਆਪਣੇ ਬੱਚਿਆਂ ਮਗਰ, ਮੋਬਾਇਲ ਛੱਡੋ, ਪੜ੍ਹੋ ਬੇਟੇ ਪੜ੍ਹੋ, ਤੁਹਾਡਾ ਪੇਪਰ ਹੈ, ਪੜ੍ਹ। ਬੱਚੇ ਪੜ੍ਹਦੇ ਨੇ, ਟਿਊਸ਼ਨਾਂ ਪੜ੍ਹਦੇ ਨੇ ਦੋ ਦੋ ਤਿੰਨ ਤਿੰਨ। ਜਿਹੜਾ ਬੱਚਾ ਘਰ ਆ ਕੇ ਹੋਮਵਰਕ ਕਰਦਾ, ਕਲਾਸ ਪਾਸ ਕਰਦਾ। ਆਪਾਂ ਗੁਰੂ ਦੇ ਦਰ ਤੇ ਬੈਠੇ, ਘਰ ਜਾ ਕੇ ਹੋਮਵਰਕ ਵੀ ਕਰਨਾ। ਉਹ ਹੋਮਵਰਕ ਕਿਹੜਾ ਹੈ? ਜਿਹੜਾ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਦਿੱਤਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਪਹਿਲਾਂ ਧਿਆਵੇ waheguru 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 waheguru. ਜਦੋਂ ਨੀਂਦ ਚੋਂ ਜਾਗ ਖੁੱਲੇ, 4 ਵਜੇ ਉੱਠਦੇ ਹੋ, 5 ਵਜੇ ਉੱਠਦੇ ਹੋ, 6 ਵਜੇ ਉੱਠਦੇ ਹੋ, ਗ੍ਰਸਤੀ ਹੋ, ਗ੍ਰਸਤੀ ਲੇਟ ਵੀ ਉੱਠਦੇ ਨੇ। ਜੇ ਕੋਈ 6 ਵਜੇ ਇਹ ਤੋਂ ਲੇਟ ਨਹੀਂ ਫਿਰ ਉੱਠਣਾ ਚਾਹੀਦਾ। ਉਸ ਤੋਂ ਬਾਅਦ ਤਾਂ ਫਿਰ ਜਾਨਵਰ ਪੰਛੀ ਜਾਗ ਹੀ ਪੈਂਦੇ ਨੇ, ਫਿਰ ਤਾਂ ਚਿੜੀਆਂ ਵੀ ਕਾਂ ਵੀ ਸਾਰੇ ਜਾਗ ਪੈਂਦੇ ਨੇ। 84 ਲੱਖ ਜੂਨਾਂ ਚੋਂ ਸ੍ਰੇਸ਼ਟ ਹੈ। ਪਹਿਲੇ ਪਹਿਰ ਦੇ ਮੁੱਕਣ ਤੋਂ ਪਹਿਲਾਂ ਜਾਗਣਾ ਚਾਹੀਦਾ। ਜਦੋਂ ਨੀਂਦ ਵਿੱਚੋਂ ਜਾਗ ਖੁੱਲੇ, ਉੱਠਦਿਆਂ ਸਾਰ ਫਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ। ਉੱਠਦਿਆਂ ਸਾਰ ਕਹੋ waheguru waheguru waheguru. ਮੇਰਾ ਵਿਸ਼ਵਾਸ ਹੈ ਜੇ ਕੋਈ ਉੱਠਦਿਆਂ ਸਾਰ 4 ਕੁ ਮਿੰਟ ਵੀ ਜਪ ਲੈਣਾ, 4 ਕੁ ਮਿੰਟ, ਭਾਈ ਤੁਹਾਡੇ ਘਰ ਵਿੱਚ ਸਿੱਖੀ ਦਾ ਜਾਗ ਲੱਗ ਸਕਦਾ ਹੈ। ਪਤਾ ਕਿਉਂ? ਮੇਰੀ ਕਥਾ ਪਿੰਡਾਂ ਵਾਲੀ ਹੁੰਦੀ ਹੈ। ਇੱਕ ਚਮਚਾ ਦਹੀਂ ਦਾ 4 ਕਿਲੋ ਦੁੱਧ 'ਚ ਬੀਬੀਆਂ ਪਾ ਦਿੰਦੀਆਂ ਨੇ। ਇੱਕ ਚਮਚਾ ਦਹੀਂ ਦਾ 4 ਕਿਲੋ ਦੁੱਧ 'ਚ ਪਾ ਦਿਓ, 4 ਕਿਲੋ ਦੁੱਧ ਵੀ ਦਹੀਂ ਬਣ ਜਾਂਦਾ। ਉਹਨੂੰ ਕਹਿੰਦੇ ਨੇ ਜਾਗ ਲਾਉਣਾ। ਓਏ ਰੋਜ਼ 4 ਮਿੰਟ ਵੀ ਸਵੇਰੇ ਉੱਠ ਕੇ waheguru ਕਹਿ ਲਓ, ਜਾਗ ਲੱਗ ਜਾਣਾ ਘਰ 'ਚ, ਆਪੇ ਸਾਰਾ ਦਿਨ ਯਾਦ ਆਉਣਾ। ਭਾਈ ਇੱਥੇ ਜਪਣ ਵਾਲੇ ਮਹਾਂਪੁਰਸ਼ਾਂ ਦੇ ਅਸਥਾਨ ਤੇ ਤੁਸੀਂ ਬੈਠੇ ਹੋ। ਇੱਥੇ ਸਾਧੂ ਕੋਲ ਆਉਣ ਦਾ ਮਕਸਦ ਪਤਾ ਕੀ ਹੈ? ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੰਤ ਕੋਲ ਆ ਕੇ ਨਾਮ ਚੇਤੇ ਆਵੇ, ਨਾਮ ਜਪਣਾ ਹੈ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, 4 ਮਿੰਟ waheguru waheguru ਕਹਿ ਲਿਆ ਕਰੋ, ਜਾਗ ਲੱਗ ਜਾਣਾ ਤੁਹਾਡੇ ਘਰ ਸਿੱਖੀ। ਭਾਈ ਕਰ ਲਓਗੇ ਹੋਮਵਰਕ ਸਮਝ ਲਓ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ waheguru ਕਹਿ ਲਓਗੇ? ਭੈਣੋ ਕਹਿ ਲਓਗੇ? ਬੀਬੀਓ ਤੁਸੀਂ ਕਹਿ ਲਓਗੇ? ਵੀ ਹੱਥ ਖੜੇ ਕਰਕੇ ਜੈਕਾਰਾ ਛੱਡੋ, ਕਰਾ ਗੁਰੂ ਨੇ ਆਪੇ ਲੈਣਾ। ਬੋਲੇ ਸੋ ਨਿਹਾਲ।
ਜਦੋਂ ਨੀਂਦ ਚੋਂ ਜਾਗ ਖੁੱਲੇ waheguru ਕਹਿਣਾ, waheguru ਕਹਿਣਾ, ਮੋਬਾਈਲ ਨਹੀਂ ਚੁੱਕਣਾ। ਇਹ ਤਾਂ ਸਾਧ ਸੰਗਤ ਜਪ ਹੋਣਾ ਜੇ ਸਰਾਣੇ ਮੋਬਾਈਲ ਨਹੀਂ ਰੱਖੋਗੇ। ਜੇ ਉੱਠਦਿਆਂ ਸਾਰ ਪਹਿਲਾਂ WhatsApp ਚਲਾਉਣਾ, ਫਿਰ ਨਹੀਂ ਨਾਮ ਜਪ। ਜੇ ਉੱਠਦਿਆਂ ਸਾਰ ਕਲੇਸ਼ ਬੁੱਕ ਖੋਲ੍ਹਣੀ ਪਹਿਲਾਂ, ਫਿਰ ਨਹੀਂ ਨਾਮ ਜਪ ਹੋਣਾ। ਕਲੇਸ਼ ਬੁੱਕ ਸਮਝਦੇ? ਸਾਰੀ ਦੁਨੀਆ ਦਾ ਕਲੇਸ਼ ਇਹਦੇ ਉੱਤੇ। ਸਾਧ ਸੰਗਤ, ਇਹ ਜੇ ਸਵੇਰੇ ਉੱਠ ਕੇ waheguru ਕਹੋਗੇ ਫਿਰ ਜਾਗ ਲੱਗੇਗਾ ਤੁਹਾਡੇ, ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਏਗੀ।